ਭਾਜੀ, ਮੇਰੇ ਬੱਚੇ ਨੇ ਆ ਕੇ ਮੈਨੂੰ ਜਿੱਦਾਂ ਕਿਹਾ ਨਾ, "ਪਾਪਾ, ਪੁਲਿਸ ਆ ਗਈ", ਮੈਂ ਕੋਈ ਗੁਨਾਹ ਕਰਦਾ? ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾ ਰਿਹਾ। ਤੇ ਦੇਖੋ, ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈਂ, ਸਾਰੇ ਵੇਚਣ ਡਏ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ, ਜੇ ਮੈਂ ਕਹਿੰਦਾ ਮੈਂ ਵੇਚਿਆ, ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿਤੋਂ। ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ।
ਉਹ ਵੀ ਅਸੀਂ ਡਾਇਰੈਕਟ ਐਸਐਸਪੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ।
ਚਲੋ ਦੱਸੋ ਜੀ, ਕਿਹੜਾ ਵੇਚਦਾ? ਚਲੋ ਆਓ।
ਹੁਣ ਤੁਸੀਂ ਰੋਜ਼ ਆਪਦੀ ਸ਼ਹਿਰ ਦੇ ਤੁਸੀਂ ਆਪਣੇ ਗੱਲ ਇਹ ਹੈ।
ਵੇਖੋ ਬਾਬੂ ਜੀ, ਇੱਕ ਮਿੰਟ, ਤੁਸੀਂ ਵੀਡੀਓ ਪਾਉਂਦੇ ਤੇ ਸਾਨੂੰ ਸਾਰਾ ਪਤਾ। ਫਲਾਣਾ ਬੰਦਾ ਵੇਚਦਾ।
ਥਾਣੇ ਦੇ ਸਾਹਮਣੇ ਬਹੁਤ ਬਹੁਤ ਜ਼ਿਆਦਾ ਲੋਕਾਂ ਦੇ।
ਦੱਸੋ ਫਿਰ, ਚਲੋ ਆਓ, ਇਹ ਕਿਹੜੀ ਗੱਲ ਆ, ਅਸੀਂ ਤੁਹਾਡੀ ਹਾਜ਼ਰੀ 'ਚ ਚੈੱਕ ਕਰ ਲੈਂਦੇ ਹਾਂ, ਹੋ ਸਕਦਾ ਅਸੀਂ ਕੰਮ ਕਰੀਏ।
ਸ਼ਹਿਰ ਦੇ ਤੁਹਾਡਾ ਵੀ ਫਰਜ਼ ਬਣਦਾ, ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ।
ਸਿਆਣੇ ਜੇ ਖੁਦ ਪਾਰਟੀ ਤੇ ਚਲੋ।
ਚਲੋ, ਪੁਲਿਸ ਇੰਨੀ ਹੈ ਤੁਹਾਡੇ ਕੋਲ।
ਚਲੋ, ਸਾਰਾ ਕੁਝ ਹੈਗਾ, ਪੁਲਿਸ ਸਾਰੀਆਂ ਗੱਲਾਂ ਦਾ ਨਹੀਂ।
ਤੁਸੀਂ ਬਗੈਰ ਵਰਦੀ ਤੋਂ ਇਨਕੁਆਇਰੀਆਂ ਕਰਦੇ ਹੋ। ਤੁਸੀਂ ਬੰਦਾ ਭੇਜੋ।
ਕਈ ਵਾਰੀ ਨਹੀਂ ਪਤਾ ਲੱਗਦਾ, ਪਤਾ ਨਹੀਂ ਲੱਗਦਾ, ਤੁਹਾਨੂੰ ਪਤਾ, ਤੁਸੀਂ ਦੱਸੋ।
ਮੈਡਮ, 150 ਹਜ਼ਾਰ ਦਿਓ ਤੋਂ। ਗੱਲ ਪਤਾ ਕੀ ਹੁੰਦੀ ਆ ਕਿ ਇਹ ਬਹੁਤੀ ਕੰਮ ਹੁੰਦਾ ਪੁਲਿਸ ਦਾ।
ਨਹੀਂ, ਸਾਰੇ ਕੰਮ ਪੁਲਿਸ ਦੇ ਨਹੀਂ ਹੁੰਦੇ।
ਚੈਕਿੰਗ ਕਰੋ।
ਦੇਖੋ, ਜਿਹੜੇ ਸਿਆਣੇ ਮੋਹਤਬਰ ਬੰਦੇ ਹੈਗੇ, ਉਹਨਾਂ ਦੇ ਵੀ ਹੁੰਦੇ ਆ।
ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ।
ਚਲੋ ਦੱਸੋ ਫਿਰ, ਦੱਸੋ ਅਸੀਂ।
ਬਟਾਲੇ ਸ਼ਹਿਰ 'ਚ ਤੁਸੀਂ ਕੋਠਿਆਂ ਦੇ ਉੱਤੇ ਜਾ ਕੇ ਚੈਕਿੰਗ ਕਰੋ ਜੀ।
ਕੀ?
ਕੋਠਿਆਂ ਦੇ ਉੱਤੇ।
ਕਿਹਨਾਂ ਦੇ ਕੋਠਿਆਂ ਦੇ ਦੱਸੋ?
ਜਿੱਥੇ ਗੁੱਡੀ ਜਾਂਦੀ ਹੈ, ਹੁਣੇ ਅੱਧੇ ਘੰਟੇ ਹਵਾ ਚੱਲ ਪੈਗੀ, ਦੇਖੋ ਕਿੰਨੀ ਗੁੱਡੀ ਜਾਂਦੀ ਹੈ।
ਅਸੀਂ ਤਾਂ ਤੁਹਾਨੂੰ ਪੁੱਛ ਰਹੇ ਵੀ ਦੱਸੋ
ਕੋਈ ਕਿੱਥੇ ਜਾਈਏ। ਮੈਂ ਪੰਜਾਬ ਮੈਨੂੰ ਪੁਲਿਸ 'ਚ ਭਰਤੀ ਨਾ ਜਦੋਂ ਮੈਨੂੰ ਪੁਲਿਸ ਕਰੋ ਨਾ, ਜਿੰਨਾ ਕੋਲ
ਹਾਂਜੀ ਸਰ। ਹਾਂਜੀ, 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 ਬੋਲੋ। ਕੀ ਗੱਲ ਹੋਈ ਹੈ? ਕੀ ਗੱਲ ਹੋ ਗਈ ਸਰ?
ਉਹ ਨਹੀਂ ਸਮਝ ਦੱਸੋ।
ਅਸੀਂ ਕਿੱਥੇ ਨਹੀਂ ਜਾਂਦੇ, ਅਸੀਂ ਜਾ ਕੇ ਚੈੱਕ ਕਰ ਲਈਏ।
ਸਰ, ਅਸੀਂ ਤੁਹਾਡੀ ਜਾਨ ਦੀ ਤੇ ਗੱਲ ਕੀਤੀ ਨਹੀਂ, ਇਹ ਤੇ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਇੱਕ। ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਹਾਲ, ਉਦੋਂ ਵੀ ਬੇਨਤੀ ਕੀਤੀ ਐਸਐਸਪੀ ਸਾਹਿਬ ਨੂੰ ਕਿ ਸਰ, ਬਟਾਲੇ 'ਚ ਗੱਟੂ ਬਹੁਤ ਵਿਕ ਰਿਹਾ ਜੀ, ਅੱਜ ਵੀ ਵਿਕ ਰਿਹਾ। ਅਗਰ ਤੁਸੀਂ ਕਹਿੰਦੇ ਵੀ ਹੋ, ਦੇਖੋ, ਅੱਜ ਦੀ ਅਗਰ ਮੈਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਲਈ ਆਏ ਹੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕ ਰਿਹਾ, ਆਪਾਂ ਡਰੋਨ ਚਲਾਈਏ ਸ਼ਹਿਰ 'ਚ। ਸਰ, ਪ੍ਰੈਸ਼ਰ ਹੀ ਹੁੰਦਾ। ਵੇਖੋ, ਇੰਨੀ ਫੋਰਸ ਮੇਰੀ ਦੁਕਾਨ ਦੇ ਉੱਤੇ, ਮੇਰੇ ਉੱਤੇ ਆ ਗਿਆ, ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ?
ਅਸੀਂ ਤੁਹਾਨੂੰ ਮਾੜੀ ਗੱਲ ਨਹੀਂ ਕਹੀ ਕਿਸੇ ਨੇ।
ਸਰ, ਦੇਖੋ।
ਇੱਕ ਮਿੰਟ, ਮੇਰੀ ਵੀ ਸੁਣ ਲਓ ਜੀ।
ਦੱਸੋ।
ਤੁਹਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ। ਤੁਸੀਂ ਵੀਡੀਓ ਪਾਈ ਆ ਵੀ ਸ਼ਹਿਰ 'ਚ ਸ਼ਰੇਆਮ ਵਿਕ ਰਿਹਾ।
ਵਿਕ ਰਿਹਾ।
ਅਸੀਂ ਚਲੋ ਅਸੀਂ
ਸਰ, ਜੇ ਨਹੀਂ ਵਿਕ ਰਿਹਾ, ਆਪਾਂ ਐਤਵਾਰ ਡਰੋਨ ਚਲਾ ਦਿੰਦੇ, ਲੋਕਾਂ ਦੇ ਘਰਾਂ 'ਚ ਗੱਟੂ ਨੇ।
ਉਹ ਵੀ ਚੱਲ ਪਊ, ਚਲੋ ਆਪਾਂ ਅੱਜ ਹੀ ਚੈੱਕ ਕਰ ਲਈਏ।
ਸਰ, ਠਠਿਆਰਾ ਮਹੱਲੇ ਚੱਲ ਜੋ, ਸ਼ਰੇਆਮ ਗੱਟੂ ਵਿਕ ਰਿਹਾ ਥਾਣਾ ਸਿਟੀ ਦੇ ਬਾਹਰ।
ਚਲੋ ਫਿਰ ਚੱਲੀਏ।
ਮੈਂ ਸਰ ਦੱਸੋ, ਮੈਨੂੰ ਪੁਲਿਸ ਦੀ ਨੌਕਰੀ ਦਿਓ, ਮੈਂ ਵੇਖਿਓ ਫੜ ਕੇ ਦਿਖਾਂਦਾ।
ਚਲੋ।
ਮੈਨੂੰ ਡੀਸੀ ਸਾਹਿਬ ਕੋਲ ਆਰਡਰ ਲੈ ਕੇ ਦਿਓ, 10 ਦਿਨ ਮੈਨੂੰ ਦਿਓ ਤੇ ਕੁਰਸੀ ਤੇ ਬਹਾਓ, ਮੈਂ ਨਾ ਗੱਟੂ ਰੋਕ ਕੇ ਦਿਖਾਵਾਂਗਾ, ਤਾਂ ਗੱਲ ਕਰਿਓ।
ਕੋਈ ਨਹੀਂ, ਲੈ ਲਓ ਫਿਰ।
ਦੇਖੋ, ਇਹ ਤਾਂ ਮੈਂ ਤੁਹਾਨੂੰ ਨਹੀਂ ਇਕੱਲੇ ਨੂੰ ਸਰ। ਦੇਖੋ, ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ। ਪਿਛਲੇ ਸਾਲ ਹਿਮਾਂਸ਼ੂ ਅਗਰਵਾਲ ਜੀ ਡੀਸੀ ਸੀ, ਇੱਥੇ ਬੜੇ ਪੱਤਰਕਾਰ ਹੈਗੇ ਨੇ, ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਵੇਖਦੇ ਹੋਣਗੇ। ਸਭ ਨੇ ਖਬਰ ਲਾਈ ਸੀ, ਅੱਡੇ ਚੱਲ ਪਏ ਡੋਰਾਂ ਲਾਉਣ ਵਾਲੇ। ਐਤਕੀਂ ਕਿਉਂ ਨਹੀਂ ਚੱਲੇ? ਕਿਉਂਕਿ ਗੱਟੂ ਵਿਕ ਰਿਹਾ। ਸ਼ਰੇਆਮ ਬਟਾਲੇ ਸ਼ਹਿਰ ਦੇ ਸਰ ਗੱਟੂ ਵਿਕ ਰਿਹਾ।
ਤੁਸੀਂ ਹੁਣ ਸਾਨੂੰ ਕੋਈ ਦੱਸ ਦੇ ਜੇ ਕਿਹੜਾ ਵੇਚ ਰਿਹਾ, ਚਲੋ ਚੱਲੀਏ।
ਸਰ, ਗੱਲ ਨਹੀਂ ਸਮਝੇ, ਮੈਂ ਤੁਹਾਨੂੰ ਕਿੱਥੋਂ ਦੱਸਾਂਗਾ, ਮੈਨੂੰ ਦੱਸੋ। ਤੁਹਾਡਾ ਥਾਣਾ ਸਿਟੀ ਦੇ ਸਾਹਮਣੇ ਗਲੀ ਹੈ ਸਰ, ਅੰਦਰ ਸਾਰੇ ਵਿਕਣ ਡਏ ਅੱਜ।
ਸਾਰਾ ਥਾਣਾ।
ਅੰਦਰ ਸਾਰੇ ਵਿਕਣ ਡਏ ਆ ਥਾਣੇ ਸਿਟੀ ਦੇ ਬਾਹਰ।
ਬੋਲੋ, ਦੱਸੋ ਕਿਹੜਾ, ਅਸੀਂ ਜਾਈਏ।
ਸਰ, ਮੈਂ ਨਾਂ, ਮੇਰੇ ਮੂੰਹ ਤੋਂ ਨਾਂ ਲੈਣ ਡਏ ਓ, ਤੁਹਾਨੂੰ ਨਹੀਂ ਪਤਾ, ਦੱਸੋ ਤੁਸੀਂ।
ਨਹੀਂ ਪਤਾ, ਤਾਂ ਹੀ ਤੁਹਾਨੂੰ ਪੁੱਛਣ ਆਏ।
ਲੈ ਦੱਸੋ, ਹੈ ਕੋਈ ਗੱਲ? ਸਰ ਵੇਖੋ, ਮੈਂ ਇੱਥੇ, ਇੱਕ ਮਿੰਟ, ਇੱਥੇ ਪਬਲਿਕ ਆਂਦੀ ਹੈ, ਗੱਟੂ ਵਿਕਦਾ ਪਿਆ।
ਨੌਲੇਜ ਆ, ਜਿੰਨਾ ਤੁਹਾਨੂੰ ਪਤਾ ਹੈ, ਤੁਸੀਂ ਦੱਸਣ ਚ ਕੀ ਹੈ? ਜੇ ਤੁਸੀਂ
ਭਾਜੀ, ਲੋਕੀ ਦੱਸਦੇ ਆ ਕਿ ਬੋਝ 1400 ਰੁਪਏ ਕਿਲੋ ਨਹਿਰੂ ਗੇਟੋਂ ਲੈ ਕੇ ਆਏ ਆ।
ਦੱਸੋ ਨਾ ਕੌਣ ਵੇਚਦਾ, ਪਤਾ ਤਾਂ ਲੱਗੇ।
ਸਰ, ਜਿਹੜੇ ਉੱਥੇ ਦੁਕਾਨਦਾਰ ਆ, ਰੈਡੀਮੇਡ ਵਾਲਾ ਵੇਚਣ ਡਿਆ, ਨਾਈ ਵੇਚਣ ਡਿਆ, ਦੋਧੀ ਵੇਚਣ ਡਿਆ, ਸਾਰੀ ਦੁਨੀਆ ਉਧਰ ਵੇਚਣ ਡਈ ਹੈ। ਅਗਰ ਐਸਐਚਓ ਸਾਹਿਬ, ਮੇਰੇ ਮੂੰਹੋਂ ਨਾਂ ਜ਼ਰੂਰੀ ਬੁਲਾਉਣ ਦੀ ਬਜਾਏ ਜੇ ਤੁਹਾਨੂੰ ਨਾਂ ਨਹੀਂ ਪਤੇ।
ਨਹੀਂ, ਸਾਨੂੰ ਨਹੀਂ ਪਤਾ।
ਇਹ ਛੱਡ ਦੋ ਗੱਲਾਂ, ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੌਣ ਕੌਣ ਵੇਚ ਰਿਹਾ।
ਪੁੱਛ ਰਹੇ ਆ ਜੀ।
ਉਹ ਨਹੀਂ ਸਰ, ਇਹ ਛੱਡੋ ਗੱਲ ਨੂੰ, ਇਹ ਸਿਰਫ ਮੈਨੂੰ ਹਰਾਸ ਕਰਨ ਡਏ ਓ ਕਿ ਪਬਲਿਕ ਬੋਲੇ ਨਾ। ਪਬਲਿਕ ਕਿਉਂ ਨਾ ਬੋਲੇ?
ਬੋਲਣਾ ਚਾਹੀਦਾ।
ਪਬਲਿਕ ਦਾ ਰਾਈਟ ਹੈ ਬੋਲਣਾ। ਅੱਜ ਗਲਤ ਹੋ ਰਿਹਾ, ਤੁਸੀਂ ਚਲੋ ਮੈਂ ਮੰਨਣਾ, ਐਸਐਸਪੀ ਸਾਹਿਬ ਨੂੰ ਮੈਂ ਚੈਲੰਜ ਕਰਨਾ, ਉਹਨਾਂ ਨੂੰ ਕਹੋ ਜੇ ਨਹੀਂ ਗੱਟੂ ਵਿਕਣਾ, ਸਟੇਟਮੈਂਟ ਦੇਣ, ਮੇਰੇ ਬਟਾਲੇ ਗੱਟੂ ਨਹੀਂ ਵਿਕਿਆ, ਸਟੇਟਮੈਂਟ ਦੇਣ। ਸਰ, ਮੈਂ ਦੇਖੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰਨ ਡਏ ਹੋ, ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਪਾਈ। ਇੱਕ ਮਿੰਟ ਸਰ, ਮੇਰੀ ਵੇਖੋ, ਮੈਂ ਇੱਕ ਮਿੰਟ ਸਰ, ਦੇਖੋ, ਮੈਂ ਵੀਡੀਓ ਪਾਈ, ਮੈਂ ਉਹਦੇ 'ਚ ਇੱਕ ਬੇਨਤੀ ਕੀਤੀ।
ਤੁਹਾਡਾ ਰਾਈਟ ਆ।
ਮੈਂ ਇੱਕ ਬੇਨਤੀ ਕੀਤੀ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਵੀਡੀਓ ਤੇ ਅਗਰ ਪੁਲਿਸ ਨੂੰ ਇੰਨਾ ਔਖਾ ਹੋਇਆ, ਸਾਹਮਣੇ ਆ ਸਟੇਟਮੈਂਟ ਦੇਣ ਐਸਐਸਪੀ ਸਾਹਿਬ ਕਿ ਮੇਰੇ ਬਟਾਲੇ 'ਚ ਗੱਟੂ ਇੱਕ ਪੀਸ ਵੀ ਨਹੀਂ ਵਿਕਿਆ।
ਮੈਂ ਤਾਂ ਤੁਹਾਨੂੰ ਪੁੱਛਣ ਡਿਆ, ਦੱਸੋ ਕਿੱਥੇ ਵਿਕਿਆ ਸੀ ਜਾਈਏ।
ਸਰ, ਇਸੇ ਤਰ੍ਹਾਂ, ਇੱਕ ਮਿੰਟ, ਇਸੇ ਤਰ੍ਹਾਂ ਹੀ ਆਪਾਂ ਨਸ਼ੇ 'ਚ ਵੀ ਜੇ ਕਿਤੇ ਸੁਚੇਤ ਹੋ ਜਾਈਏ ਨਾ, ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ? ਮੈਨੂੰ ਦੱਸੋ ਤੁਸੀਂ। ਨਹੀਂ, ਲੋਕਾਂ ਦੇ ਕੋਲ ਜਾਣ ਦੀ ਬਜਾਏ ਤੁਸੀਂ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨ ਆ ਗਏ।
ਪਬਲਿਕ ਨੂੰ ਪੁੱਛਣ ਆਏ ਆ।
ਸਰ, ਇਹ ਪੁੱਛਣਾ ਨਹੀਂ ਹੁੰਦਾ। ਪੁੱਛਣ ਵਾਸਤੇ ਐਸਐਸਪੀ ਸਾਹਿਬ ਮੈਨੂੰ ਫੋਨ ਕਰਦੇ ਕਿ ਖੋਸਲਾ ਜੀ ਆਓ ਜਰਾ ਇੱਕ ਮਿੰਟ ਦੁਕਾਨ ਤੇ ਆਓ, ਮੇਰੇ ਆਫਿਸ ਆਓ।
ਅਸੀਂ ਚੱਲ ਕੇ ਆਏ।
ਉਹ ਨਹੀਂ ਸਰ, 100 ਬੰਦਾ ਪੁਲਿਸ ਦਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ, ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਕੋਲ ਪੁਲਿਸ ਕਿਉਂ ਆ ਗਈ?
100 ਬੰਦਾ ਕਿਹੜਾ ਆ ਗਿਆ, ਦੱਸੋ?
ਤੁਸੀਂ ਤੇ ਡਰਾਣ ਡਏ ਹੋ ਕਿ ਪਬਲਿਕ ਤੁਹਾਡਾ ਸਾਥ ਹੀ ਨਾ ਦੇਵੇ। ਉਹ ਨਹੀਂ ਸਰ, ਇਦਾਂ ਨਹੀਂ ਹੁੰਦਾ। ਅਗਰ ਤੁਹਾਡੀ ਵਿਲਿੰਗ ਪਾਵਰ ਹੈਗੀ ਹੈ ਨਾ, ਵਿਲਿੰਗ ਪਾਵਰ।
ਦੱਸੋ ਸਾਨੂੰ, ਅਸੀਂ ਜਾਵਾਂਗੇ।
ਸਰ, ਜੇ ਵਿਲਿੰਗ ਪਾਵਰ ਤੁਹਾਡੇ 'ਚ ਹੈਗੀ ਹੈ ਨਾ, ਤੁਹਾਡੇ ਥਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ।
ਕਿਹੜੀ ਗਲੀ 'ਚ? ਦੱਸੋ।
ਤੁਹਾਡੇ ਠਠਿਆਰਾ ਮਹੱਲਾ, ਸ਼ਰੇਆਮ ਉੱਥੇ ਗੱਟੂ ਰੱਖ ਕੇ ਵੇਚਣ ਡਏ ਜੇ।
ਕੋਈ ਨਹੀਂ, ਹੁਣੇ ਉੱਥੇ ਚੱਲੇ।
ਮੈਂ ਕਿਹਾ ਸਰ, ਤੁਸੀਂ ਪਾਓ ਤੇ ਸਹੀ, ਤੁਸੀਂ ਤੇ ਮੈਨੂੰ ਹੀ ਫਸਾਣ ਆ ਗਏ ਕਿ ਤੂੰ ਕੋਈ ਵੀਡੀਓ ਪਾਈ ਕਿਉਂ, ਤੇਰੀ ਜੁਰਤ ਕਿੱਦਾਂ ਪਈ ਵੀਡੀਓ ਪਾਉਣ ਦੀ? ਤੁਸੀਂ ਤੇ ਮੈਨੂੰ ਇਹ ਕਰਨ ਡਏ ਹੋ।
ਆਪਣੇ
ਨਾ ਸਰ, ਨਾ, ਬਿਲਕੁਲ ਨਹੀਂ ਸਰ, ਬਿਲਕੁਲ। ਦੇਖੋ, ਨਸ਼ਾ ਮੈਂ 10 ਦਿਨਾਂ 'ਚ ਬੰਦ ਕਰਾ ਕੇ ਦਿਖਾ ਦਾਂਗਾ, ਜੇਕਰ ਤੁਸੀਂ ਸਾਥ ਦਿਓ। ਤੁਹਾਡੇ ਅੱਗੇ ਕੋਈ ਬੋਲੇ ਕਿੱਦਾਂ? ਤੁਸੀਂ ਜਿਹੜਾ ਬੋਲਦੇ ਹੋ ਉਹਨੂੰ ਹੀ ਨੱਪ ਲੈਂਦੇ ਹੋ ਕਿ ਲੈ ਵੀ ਤੂੰ ਕਿਉਂ ਬੋਲਿਆ?
ਸਰ ਵੇਖੋ, ਜੇ ਨਹੀਂ, ਸਰ ਦੇਖੋ, ਤੁਹਾਨੂੰ ਲੱਗਦਾ ਗੱਟੂ ਨਹੀਂ ਵਿਕਿਆ? ਮੇਰਾ ਟੂ the point question ਹੈ ਤੁਹਾਡੇ ਕੋਲ।
ਮੈਂ ਤੁਹਾਨੂੰ ਪੁੱਛਦਾ ਵੀ ਦੱਸੋ ਕਿਹੜਾ ਵੇਚਦਾ, ਦੱਸੋ।
ਸਰ, ਤੁਹਾਨੂੰ ਲੱਗਦਾ ਨਹੀਂ ਵਿਕਿਆ?
ਉਹਨੇ ਕੁਰਸੀ ਤੇ ਮਾਰਦਾ।
ਇੱਕ ਮਿੰਟ ਸਰ, ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਗੱਲ।
ਅੱਠ ਲੈਂਦਾ ਮੈਨੂੰ ਐਸਾ।
ਤੁਹਾਨੂੰ ਲੱਗਦਾ ਵੀ ਨਹੀਂ ਗੱਟੂ ਵਿਕਿਆ ਬਟਾਲੇ?
ਮੈਂ ਕਹਿੰਦਾ ਦੱਸੋ ਕਿਹੜਾ ਵੇਚਦਾ, ਅਸੀਂ ਫੜਾਂਗੇ।
ਵਿਕਿਆ ਕਿ ਨਹੀਂ ਵਿਕਿਆ?
ਅਸੀਂ ਕੱਲ੍ਹ ਨਹੀਂ ਫੜੇ?
ਕਿਹੜੇ ਫੜੇ ਸਰ? ਚਾਰ ਗੱਟੂ ਫੜ ਲੋਗੇ, 400 ਪੇਟੀ ਇੱਥੇ ਬਟਾਲੇ 'ਚ ਵਿਕਣ ਡਈ ਅੱਜ ਦੀ ਡੇਟ 'ਚ ਵੀ।
ਦੱਸੋ ਅਸੀਂ।
ਫਿਰ ਜੇ ਆਪਾਂ ਨੂੰ ਇੰਨੀ ਨੌਲੇਜ, ਆਪਾਂ ਕਿਉਂ ਨਹੀਂ, ਲਿਖ ਕੇ ਦੇ ਦਿਓ।
ਕੀ ਲਿਖ ਕੇ ਦੇਵਾਂ ਜੇ? ਬੋਲ ਕੇ ਦੇਣਾ, ਬੋਲਿਆਂ ਨੂੰ ਸਰ, ਬੋਲਿਆਂ ਜ਼ਿਆਦਾ ਸਾਰੀ ਦੁਨੀਆ ਅੱਗੇ ਬੋਲਣ ਡਿਆ। ਮੈਂ ਸੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ, ਮੈਂ ਪੀਐਮ ਸਾਹਿਬ ਨੂੰ ਵੀ ਗੁਹਾਰ ਲਾਈ ਜੇ। ਨਾ, ਮੈਂ ਗੁਹਾਰ ਲਾਣੇ, ਮੈਂ ਚਾਹੁੰਦਾ ਕਿ ਮੇਰੇ ਦੋਸਤ ਦਾ ਗਲਾ ਵੱਢਿਆ ਗਿਆ, ਫੜਾਇਓ ਇੱਕ ਮਿੰਟ ਜਰਾ। ਇੱਥੇ ਕਿਹੜਾ ਪੁਲਿਸ ਵਾਲਾ ਗਿਆ ਜੋ ਨੇ? ਆ ਲੂਥਰਾ ਸਾਹਿਬ, ਇੱਕ ਪ੍ਰੈਸ ਵਾਲੇ ਨੇ, ਲੂਥਰਾ ਸਾਹਿਬ, ਇੱਕ ਮਿੰਟ ਆਇਓ ਇੱਧਰ। ਇੱਕ ਮਿੰਟ ਲੂਥਰਾ ਸਾਹਿਬ, ਇੱਕ ਮਿੰਟ ਲੂਥਰਾ ਸਾਹਿਬ, ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਇਹ ਵਾਲੀ?
ਕੀਤੀ, ਕੀਤੀ।
ਹੈਂ ਜੀ, ਗਲਾ ਵੱਢਿਆ ਗਿਆ ਉਹਦਾ ਬੰਦੇ ਦਾ? ਜੇ ਮਾੜਾ ਜਿਹਾ ਜ਼ਿਆਦਾ ਵੱਢਿਆ ਜਾਂਦਾ, ਮਰਦਾ ਕਿ ਨਾ ਮਰਦਾ? ਉਹਦੇ ਚ ਕਿੱਦਾਂ ਆ ਕੇ ਬਟਾਲੇ ਚ ਵਿਕਿਆ ਨਹੀਂ, ਤੁਸੀਂ ਕਹਿੰਦੇ ਹੋ? ਤੁਹਾਡੀ ਸਟੇਟਮੈਂਟ ਹੈ ਸਰ, ਨਹੀਂ ਵਿਕਿਆ। ਸਰ, ਮੈਂ ਮਾਫੀ ਮੰਗ ਲੈਣਾ ਭਾਜੀ, ਤੁਹਾਡੀ ਸਟੇਟਮੈਂਟ ਹੈ ਗੱਟੂ ਨਹੀਂ ਵਿਕਿਆ। ਦੇਖੋ, ਪਤਾ ਕੀ ਹੈ ਸਰ, ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ। ਤੁਸੀਂ ਇੱਕ ਮਿੰਟ।
ਅਸੀਂ ਤੇ ਕਹਿੰਦੇ ਜੋ ਸਾਥ ਹੈ, ਸਾਥ ਲੈਣ ਵਾਸਤੇ ਤੇ ਆਏ ਆ।
ਐਦਾਂ ਸਾਥ ਮੰਗੀਦਾ ਸਰ? ਇਹ 100 ਬੰਦਾ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾਤਾ ਕਿ ਤੂੰ ਬੋਲਿਆ ਕਿੱਦਾਂ, ਤੇਰੀ ਜੁਰਤ ਕਿੱਦਾਂ ਪਈ ਬੋਲਣ ਦੀ? ਇਹ ਸਾਥ ਹੈ? ਲੈ ਸਰ, ਇਹ ਨਹੀਂ ਗੱਲਾਂ ਹੁੰਦੀਆਂ। ਤੁਹਾਨੂੰ ਸਗੋਂ ਮੈਨੂੰ ਇਨਕਰੇਜ ਕਰਨਾ ਚਾਹੀਦਾ। ਖੋਸਲਾ ਜੀ, ਐਪਰੀਸ਼ੀਏਟ ਕਰਨੇ ਆ, ਤੁਸੀਂ ਬੋਲੇ ਹੋ। ਅੱਜ ਤੁਹਾਡੇ ਵਰਗੇ 10 ਬੰਦੇ ਹੋਰ ਆਣ, ਵੇਖਿਓ, ਆ 10 ਦਿਨ, 2 ਦਿਨ ਹੋਰ ਰੁਕ ਜਾਓ, ਇੱਥੇ ਵੇਖਿਓ ਜਿੰਨੀ ਮੰਡੀਰ ਆਣੀ ਹੈ, ਗੱਟੂ ਛੱਡੋ, ਪਲਾਸਟਿਕ ਛੱਡੋ, ਹੈਂ, ਸਾਰੇ ਵੇਚਣ ਡਏ ਹੋਣੇ ਉਹਨਾਂ ਚੋਂ। ਮੈਂ ਵੀ ਵੇਚਿਆ ਜੇ, ਮੈਂ ਕਹਿੰਦਾ ਮੈਂ ਵੇਚਿਆ। ਮੈਂ ਪਹਿਲੇ ਸਾਲ ਵੇਚ ਕੇ ਛੱਡਿਆ, ਗਲਤ ਸੀ ਕਿ ਜਦੋਂ ਨਹੀਂ ਪਤਾ ਸੀ ਵੇਚ ਦਿੱਤਾ, ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ। ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇਣ ਨੂੰ ਫਿਰਨ ਡਿਆ, ਤੁਸੀਂ ਉੱਤੋਂ ਮੇਰੇ 100 ਬੰਦਾ ਮੇਰੀ ਦੁਕਾਨ ਤੇ ਲਿਆ ਕੇ ਖਿਲਾਰ ਛੱਡਿਆ। ਹਾਂ ਜਾ ਤੂੰ ਇੰਨੀ ਸਟੇਟਮੈਂਟ ਪਾਈ ਕਿਉਂ?
ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ, ਜਿਹੜਾ ਤੁਸੀਂ ਕੰਮ ਕੀਤਾ ਵਧੀਆ ਕੀਤਾ ਸਾਨੂੰ।
ਸਰ ਦੇਖੋ, ਆਪਾਂ ਇੱਕ ਚੀਜ਼ ਚਾਹੁੰਦੇ ਆ, ਤੁਸੀਂ ਸਾਥ ਦਿਓ, ਅਸੀਂ ਤੁਹਾਡੇ ਨਾਲ ਸਾਥ ਦਈਏ। ਇੱਥੇ ਬਾਹਰ ਖਲੋ ਜਾਓ ਮੇਰੇ ਕੋਲ, ਇੱਥੇ ਬੈਗ ਦੇ ਬੈਗ ਕਾਦੀ ਹੱਟੀਓਂ ਭਰ ਕੇ ਆਂਦੇ ਨੇ ਗੱਟੂ ਨਾਲ। ਹੁਣ ਮੈਂ ਦੁਕਾਨਦਾਰ ਦਾ ਨਾਂ ਲਵਾਂ, ਤੁਹਾਨੂੰ ਵੀ ਤਾਂ ਪਤਾ ਹੀ ਹੈ।
ਅਸੀਂ ਤੁਹਾਨੂੰ ਸਾਥ ਲੈਣ ਵਾਸਤੇ ਆਏ ਆ, ਅਸੀਂ ਤੁਹਾਨੂੰ
ਸਰ, ਤੁਸੀਂ ਤੇ ਡਰਾਣ ਆਏ ਹੋ। ਮੈਂ 2 ਮਿੰਟ ਉੱਧਰਲੀ ਦੁਕਾਨ ਤੇ ਗਿਆ, ਮੇਰੀ ਲੇਬਰ ਵੀ ਮੈਨੂੰ, "ਪਾਪਾ ਪੁਲਿਸ ਆ ਗਈ।" ਮੇਰਾ ਬੱਚਾ ਆ ਕੇ ਡਰ ਗਿਆ, "ਪਾਪਾ ਪੁਲਿਸ ਆ ਗਈ, ਪੁਲਿਸ ਆ ਗਈ।" ਕੀ ਹੋ ਗਿਆ? ਮੈਂ ਗੁਨਾਹ ਕਰਦਾ ਕੋਈ? ਲੈ ਦੱਸੋ, ਤੁਸੀਂ ਤੇ ਡਰਾ ਹੀ ਦਿੱਤਾ, ਬੱਚੇ ਤੱਕ ਡਰਾਤੇ ਤੁਸੀਂ। ਮੈਂ ਤੁਹਾਡਾ ਸਾਥ ਦੇਣ ਵਾਸਤੇ ਵੀਡੀਓ ਪਾਈ ਕਿ ਲੈ ਵੀ ਜੇ ਬਟਾਲੇ ਦੇ, ਸਰ ਦੇਖੋ, ਇੱਕ ਮਿੰਟ, ਮੇਰੀ ਇੱਕ ਬੇਨਤੀ ਸੁਣਿਓ। ਜੇ ਤੁਹਾਡੇ ਪੁਲਿਸ ਵਾਲੇ ਡਿਊਟੀ ਪੀਸੀਆਰ ਕਰਦੇ, ਉਹਦਾ ਗਲਾ ਵੱਢੇ ਤਾਂ ਤੁਹਾਨੂੰ ਦੁੱਖ ਨਹੀਂ ਹੋਏਗਾ?
ਦੁੱਖ ਸਾਰਿਆਂ ਦਾ ਹੀ ਹੈ।
ਤੇ ਜੇ ਮੈਨੂੰ ਦੁੱਖ ਹੋ ਗਿਆ ਤਾਂ ਮੈਨੂੰ ਡਰਾਓ ਤਾਂ ਨਾ ਨਾ।
ਨਹੀਂ, ਡਰਾਉਣ ਨਹੀਂ ਆਏ ਵੀਰ ਮੇਰੇ, ਅਸੀਂ ਤਾਂ ਪੁੱਛਣ ਆਏ ਸਰ, ਦੱਸ ਜੇ ਸਾਨੂੰ ਨਹੀਂ
ਸਰ, ਠਠਿਆਰਾ ਮਹੱਲਾ ਤੁਹਾਨੂੰ ਕਿਉਂ ਨਹੀਂ ਪਤਾ ਸਰ? ਕੀ ਗੱਲ ਹੈ ਇਹ? ਸਰ ਵੇਖੋ, ਇਹ ਕਾਹਦੀ ਹੱਟੀ ਵਿਕਣ ਡਿਆ ਜੇ?
ਠਠਿਆਰਾ ਮਹੱਲਾ ਦੱਸਤਾ ਨਾ।
ਸਰ, ਜੇ ਵੇਖੋ, ਮੈਂ ਐਸਐਸਪੀ ਸਾਹਿਬ ਨਾਲ, ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਬੇਨਤੀ ਕਰਨਾ ਐਸਐਸਪੀ ਸਾਹਿਬ, ਅਗਰ ਤੁਸੀਂ ਸੀਰੀਅਸ ਹੋ, ਕੋਠਿਆਂ ਦੇ ਛਾਪੇ ਮਾਰੋ, ਨਾ ਵਿਕੇ ਸਾਡੀ ਗੁੱਡੀ ਕਬੂਲ ਆ, ਸਾਨੂੰ ਗੁੱਡੀ ਕਬੂਲ ਹੈ ਨਾ ਵੇਚਣੀ, ਪਰ ਲੋਕਾਂ ਦੇ ਗਲੇ ਵੱਢਣੇ ਕਬੂਲ ਨਹੀਂ ਜੇ ਹੈਗੇ। ਅੱਜ ਤੁਹਾਨੂੰ ਇੱਕ ਬੇਨਤੀ ਕਰਨੀ, ਹੱਥ ਜੋੜ ਕੇ ਕਰਨ ਡਏ ਜੇ ਕਿ ਜੇ ਲੋਕਾਂ ਨੂੰ ਬਚਾਣਾ ਹੈ, ਲੋਕਾਂ ਦੀਆਂ ਜਾਨਾਂ ਬਚਾਣੀਆਂ, ਬਾਹਰ ਉਹਨਾਂ ਦੀ ਨਿਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ। ਵੇਚਣ ਵਾਲੇ ਨਾਲੋਂ ਵੀ ਖਰੀਦਣ ਵਾਲਾ ਜ਼ਿਆਦਾ ਮੁਜਰਮ ਜੇ, ਪਰ ਤੁਹਾਡੇ ਕੋਲ ਕੋਈ ਧਾਰਾ ਹੀ ਨਹੀਂ ਜਿਹਦੇ ਨਾਲ ਤੁਸੀਂ ਪਰਚਾ ਦਰਜ ਕਰ ਸਕੋ। ਮੈਂ ਤੁਹਾਡੇ ਮਾਧਿਅਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ, ਆਓ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕ ਰਿਹਾ। ਸਾਰਾ ਗੱਟੂ ਵਿਕ ਰਿਹਾ, ਤੁਹਾਡੀ ਲੋਕਾਂ ਦੀ ਸ਼ੈਵਾਂ ਤੇ ਵਿਕ ਰਿਹਾ ਜੇ।
ਆਪਾਂ ਇੰਨੀ ਐਨਰਜੀ ਵੇਸਟ ਕਰਨ ਡਏ।
ਸਰ, ਬਹਿਸ ਨਹੀਂ ਚੱਲ ਰਹੀ। ਦੇਖੋ, ਕੱਲ ਇੱਕ ਮੇਰੇ ਕੋਲ ਕਸਟਮਰ ਆਇਆ, ਮੈਂ ਉਹਨੂੰ ਪਲਾਸਟਿਕ ਦੀ ਡੋਰ ਛੁਡਾ ਕੇ ਦੂਜੀ ਡੋਰ ਦੇਣ ਡਿਆ ਸੀਗਾ। ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ, "ਉਹ ਭਾਜੀ ਛੱਡੋ, ਇਹ ਕੀ ਲੈਣਾ, ਉੱਥੇ ਨਹਿਰੂ ਗੇਟ ਠਠਿਆਰਾ ਮਹੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਡਿਆ ਵਾ, ਉੱਥੇ ਚੱਲਨੇ, ਉੱਥੇ ਲੈਨੇ ਚੱਲ ਕੇ।" ਸਾਨੂੰ ਸਰ ਵੇਖੋ, ਅਸੀਂ ਵੀ ਦੁਕਾਨ ਖੋਲ੍ਹ ਕੇ ਬੈਠੇ ਆਂ, ਜੇ ਅਸੀਂ ਸਰਕਾਰ ਦਾ ਸਾਥ ਦੇਣ ਡਏ ਆਂ ਕਿ ਨਹੀਂ ਪਲਾਸਟਿਕ ਛੱਡੀਏ। ਮੈਨੂੰ ਉਸ ਵੇਲੇ ਇੰਨਾ ਕੁ ਗੁੱਸਾ ਆਇਆ, ਮੈਂ ਵੀਡੀਓ ਇੱਕ ਬਣਾਈ, ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇੱਕ ਗੁਹਾਰ ਲਗਾਈ ਕਿ ਡੀਸੀ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵਿਕ ਰਹੀ ਹੈ, ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਹੈ ਇਹ ਕਹੋ ਕਿ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦੇ ਆ, ਉਹ ਵੇਚ ਸਕਦੇ ਆ, ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ। ਅਸੀਂ ਇਹ ਵੀ ਡੋਰ ਨਾ ਵੇਚੀਏ। ਅੱਜ ਮੈਂ ਹੁਣੇ ਆਪਣੀ ਦੂਸਰੀ ਦੁਕਾਨ ਤੇ ਗਿਆ ਸੀਗਾ, ਮੈਨੂੰ ਉਧਰ ਮੇਰਾ ਬੱਚਾ ਹੀ ਹੈ, ਆ ਸੁਨੇਹਾ ਦੇਣ ਗਿਆ, ਰੋਂਦਾ ਪਿਆ। ਦੇਖੋ ਕਿ ਇਸ ਤਰ੍ਹਾਂ ਹਰਾਸ, ਪੁਲਿਸ ਇੱਕ ਬੰਨੇ ਸਾਥ ਮੰਗਦੀ ਹੈ ਤੇ ਇੱਕ ਬੰਨੇ ਡਰਾਂਦੀ ਹੈ। 100 ਤੋਂ ਵੱਧ ਬੰਦਾ ਲੈ ਕੇ ਐਸਐਚਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨ ਵਾਸਤੇ ਕਿ ਤੇਰੀ ਜੁਰਤ ਕਿੱਦਾਂ ਪਈ ਤੂੰ ਵੀਡੀਓ ਪਾਉਣ ਦੀ। ਮੇਰੇ 'ਚ ਜੁਰਤ ਹੈਗੀ ਹੈ, ਮੈਂ ਜੁਰਤ ਦਿਖਾਵਾਂਗਾ। ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ, ਅੱਗੋਂ ਵੀ ਪਾਵਾਂਗਾ। ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ। ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚ ਨਹੀਂ ਗੱਟੂ ਵਿਕਿਆ, ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ, ਮੈਂ ਰੋਕਿਆ ਬਟਾਲੇ 'ਚ ਗੱਟੂ ਵਿਕਣ ਤੋਂ, ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ। ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਉਂਦੇ ਆਂ, ਡਰੋਨ ਨਾਲ ਚੱਕਰ ਲਗਾਉਂਦੇ ਆਂ, ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ, ਇਹਦਾ ਮਤਲਬ ਫਿਰ ਕਿੱਥੋਂ ਆਇਆ? ਫਿਰ ਤੇ ਐਸਐਸਪੀ ਸਾਹਿਬ ਮੰਨਣਗੇ ਨਾ ਕਿ ਉਹ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ। ਸਰ, ਪੁਲਿਸ ਨੇ, ਮੈਂ ਕੋਈ ਗੁਨਾਹ ਤੇ ਭਾਜੀ ਕੀਤਾ ਨਹੀਂ ਹੈ। ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਹੈ? ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ, ਮੈਂ ਗੁਨਾਹ ਕਰਤਾ ਵੀਡੀਓ ਪਾਣਾ? ਸਰ ਵੇਖੋ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ। ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਥੇ ਤੇ ਚਲੋ ਲੋਹੜੀ ਆ, 10 ਦਿਨ ਦੀ ਖੇਡ ਆ ਸਾਰੀ, ਪਰ ਨਸ਼ਾ ਜਿਹੜਾ ਬੜਾ ਲੰਬਾ ਚੱਲ ਰਿਹਾ। ਜੇਕਰ ਕੋਈ ਕਿਸੇ ਦਾ ਸਾਥ ਦਿੰਦਾ ਪੁਲਿਸ ਦਾ, ਤਾਂ 100-150 ਬੰਦਾ ਲਿਆ ਕੇ ਉਹਨੂੰ ਤੁਸੀਂ ਹਰਾਸ ਕਰੋਗੇ, ਤੁਹਾਡਾ ਸਾਥ ਕੌਣ ਦੇਗਾ? ਅਗਰ ਐਸਐਸਪੀ ਸਾਹਿਬ ਨੇ ਮੇਰੇ ਕੋਲ ਇਹ ਪੁੱਛਣਾ ਹੈਗਾ ਕਿੱਥੇ ਵਿਕ ਰਿਹਾ ਵਾ, ਮੈਨੂੰ ਆਪਣੇ ਦਫ਼ਤਰ ਬੁਲਾਉਂਦੇ, ਹਜੇ ਵੀ ਬੁਲਾਣ, ਮੇਰਾ ਨੰਬਰ ਨੋਟ ਕਰ ਲੈਣ, ਕਿਸੇ ਪ੍ਰੈਸ ਵਾਲੇ ਕੋਲ ਲੈ ਲੈਣ, ਕਿਸੇ ਕੋਲ ਲੈ ਲੈਣ, ਮੇਰਾ ਨੰਬਰ ਸਭ ਕੋਲ ਹੈਗਾ, ਮੇਰੀ ਆਈਡੀ ਤੇ ਮੈਸੇਜ ਕਰ ਦੇਣ, ਮੈਨੂੰ ਬੁਲਾਣ, ਆਪਣੇ ਕੋਲ ਬੁਲਾਣ, ਪਿਆਰ ਨਾਲ ਮੈਨੂੰ ਪੁੱਛੋ।
ਇਹ ਥੋੜੀ ਗੱਲ ਕਿ ਤੁਸੀਂ ਏਦਾਂ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ, ਮੈਂ ਡਰਨ ਵਾਲਿਆਂ ਚੋਂ ਨਹੀਂ ਹੈ। ਪਰਚਾ ਕਰ ਲੋਗੇ? ਕਰ ਲੋ, ਕੀ ਹੋ ਜਾਏਗਾ? ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ। ਪਰ ਮੈਂ ਤੁਹਾਡੇ ਅੱਗੇ ਫੇਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ, ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ। ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਿਹਾ ਹੈਗਾ, ਪਰ ਮੈਂ ਅੱਜ ਫੇਰ ਕਹਿਣਾ, ਗੱਟੂ ਰੋਕ ਲਓ, ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼।